ਜੈ ਭੀਮ, ਜੈ ਸੰਵਿਧਾਨ।
ਜੈ ਭਾਰਤ,
ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਦੇ ਪਰੀਨਿਰਵਾਣ ਤੇ ਪਹਿਲਾਂ ਤਾਂ ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਸ਼ਰਧਾਂਜਲੀ ਦਿੰਦੇ ਆ ਔਰ ਬਾਬਾ ਸਾਹਿਬ ਅੰਬੇਡਕਰ ਜਿਹੜੇ ਕਿ ਬਹੁਜਨ ਸਮਾਜ ਅਤੇ ਉਹਨਾਂ ਲੋਕਾਂ ਦੀ ਆਵਾਜ਼ ਸੀ ਜਿਨ੍ਹਾਂ ਨੂੰ ਭਾਰਤ ਵਿੱਚ ਬਹੁਤ ਜ਼ਿਆਦਾ ਪਿੱਛੇ ਰੱਖਿਆ ਗਿਆ। ਅੱਜ ਅਸੀਂ ਜਿੱਥੇ ਵੀ ਖਲੋਤੇ ਹਾਂ, ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਦੌਲਤ ਹੀ ਹਾਂ। ਉਸ ਤੋਂ ਪਹਿਲਾਂ ਸਾਡੇ ਮਹਾਂਪੁਰਸ਼ ਮਹਾਤਮਾ ਜੋਤੀਬਾ ਫੂਲੇ ਕਹਿੰਦੇ ਆ, ਵਿੱਦਿਆ ਬਿਨਾ ਮਤੀ ਗਈ, ਮਤੀ ਬਿਨਾ ਗਿਆਨ ਗਿਆ, ਤੇ ਵਿੱਦਿਆ ਬਿਨਾ ਮਤੀ ਗਈ, ਵਿੱਦਿਆ ਬਿਨਾ ਮਤੀ ਗਈ ਤੇ ਸ਼ੂਦਰ ਹਤਾਸ਼ ਹੋ ਗਿਆ। ਉਹਨਾਂ ਦਾ ਕਹਿਣਾ ਮਤਲਬ ਸੀ ਜੇ ਤੁਹਾਡੇ ਕੋਲ ਗਿਆਨ ਨਹੀਂ ਆ, ਔਰ ਬਾਬਾ ਸਾਹਿਬ ਦੇ ਗੁਰੂ ਸੀ, ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਜੇ ਗਿਆਨ ਨਹੀਂ ਹੈ, ਪੜ੍ਹਾਈ ਨਹੀਂ ਆ, ਤੁਸੀਂ ਅੱਗੇ ਨਹੀਂ ਆ ਸਕਦੇ। ਇਸ ਤੋਂ ਬਾਅਦ ਬਾਬਾ ਸਾਹਿਬ ਅੰਬੇਡਕਰ ਜਦੋਂ ਆਏ, ਉਹਨਾਂ ਨੇ ਮਹਾਂਪੁਰਸ਼ਾਂ ਨੂੰ ਫੋਲੋ ਕਰਦੇ ਹੋਏ ਇਹ ਗੱਲ ਕਹੀ ਕਿ ਬਾਬਾ ਸਾਹਿਬ ਅੰਬੇਡਕਰ ਨੇ ਉਹਨਾਂ ਲੋਕਾਂ ਨੂੰ ਉੱਪਰ ਲਿਆਉਣ ਦੀ ਕੋਸ਼ਿਸ਼ ਕੀਤੀ ਜਿਹੜੇ ਸਿਸਟਮ ਦੇ ਤਹਿਤ ਥੱਲੇ ਸੀ। ਔਰ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸਮਤਾ, ਸਮਾਨਤਾ, ਭਾਈਚਾਰਾ, ਬੰਧੁਤਾ। ਜਿੰਨੀ ਦੇਰ ਭਾਈਚਾਰਾ ਨਹੀਂ ਹੋਏਗਾ ਸਾਡੇ ਲੋਕਾਂ ਵਿੱਚ, ਭਾਵੇਂ ਹੀ ਵੱਖ-ਵੱਖ ਜਾਤਾਂ ਧਰਮਾਂ ਦੇ ਲੋਕ ਹੋਈਏ, ਵੱਖ-ਵੱਖ ਮਜ਼ਹਬਾਂ ਦੇ ਲੋਕ ਹੋਈਏ, ਜਿੰਨਾ ਦੇਰ ਤੱਕ ਸਾਡੇ 'ਚ ਭਾਈਚਾਰਾ ਨਹੀਂ ਆ, ਅਸੀਂ ਕਿਸੇ ਵੀ ਸਮਾਜ ਦਾ ਜਿਹੜਾ ਅੰਦੋਲਨ ਆ, ਭਾਵੇਂ ਉਹ ਐਜੂਕੇਸ਼ਨ ਦਾ ਹੋਵੇ, ਪੜ੍ਹਾਈ ਦਾ ਹੋਵੇ, ਕਾਰੋਬਾਰ ਦਾ ਹੋਵੇ, ਉਸ ਅੰਦੋਲਨ ਨੂੰ ਖੜਾ ਨਹੀਂ ਕਰ ਸਕਦੇ। ਸੋ ਇਹਨਾਂ ਮਹਾਂਪੁਰਸ਼ਾਂ ਨੂੰ ਹੀ ਅੱਜ ਸ਼ਰਧਾਂਜਲੀ ਦਿੰਦੇ ਹੋਏ, ਜਿੱਥੇ ਬਾਬਾ ਸਾਹਿਬ ਅੰਬੇਡਕਰ ਉੱਨੀ ਸੌ ਛਪੰਜਾ ਵਿੱਚ, ਛੇ ਦਸੰਬਰ ਉੱਨੀ ਸੌ ਛਪੰਜਾ ਵਿੱਚ ਸਾਨੂੰ ਵਿਛੋੜਾ ਦੇ ਗਏ ਔਰ ਲੱਖਾਂ ਲੋਕਾਂ ਦੀ ਰੋਜ਼ਗਾਰ ਅਤੇ ਵਪਾਰ ਅਤੇ ਐਜੂਕੇਸ਼ਨ ਦਾ ਪ੍ਰਬੰਧ ਕਰ ਗਏ। ਉਸ ਮਹਾਂਪੁਰਸ਼ ਨੂੰ ਜਿਹਨੇ ਕਿ ਭਾਰਤ ਦੇ ਵਿੱਚ ਦੱਬੀ ਕੁਚਲੀ ਜਾਤੀਆਂ, ਜਿਹੜੀਆਂ ਕਿ ਭਾਰਤ ਦੀਆਂ ਪਚਾਸੀ ਪਰਸੈਂਟ ਜਾਤੀਆਂ ਸੀ, ਉਹਨਾਂ ਦਾ ਸਿਰ ਤਾਂਹ ਚੁੱਕ ਕੇ ਆਪਣੇ ਆਪ ਨੂੰ ਕਿਸੇ ਵੀ ਤਰ੍ਹਾਂ ਦਾ ਖੜਾ ਨਾ ਕਰਦੇ, ਨਾ ਕੋਈ ਪ੍ਰਾਪਰਟੀ ਜਾਇਦਾਦ ਬਣਾਈ। ਪਰ ਅੱਜ ਸਾਡੇ ਲੋਕ ਹਜ਼ਾਰਾਂ ਤਰ੍ਹਾਂ ਦੀਆਂ ਪ੍ਰਾਪਰਟੀਆਂ ਔਰ ਰਾਜੇ ਮਹਾਰਾਜੇ ਬਣ ਗਏ, ਡਾਕਟਰ ਇੰਜੀਨੀਅਰ ਬਣ ਗਏ, ਉਸ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਦੇਣ ਵਾ। ਸੋ ਅੱਜ ਅਸੀਂ ਡਾਕਟਰ ਅੰਬੇਡਕਰ ਐਜੂਕੇਸ਼ਨ ਮੰਚ ਵੱਲੋਂ ਅੱਜ ਇਹ ਸ਼ੁਰੂਆਤ ਕਰ ਰਹੇ ਹਾਂ ਕਿ ਜਿਹੜੇ ਲੋਕ ਪੜ੍ਹਾਈ ਵਿੱਚ ਵਾਂਝੇ ਰਹਿ ਚੁੱਕੇ, ਸਾਡੇ ਸਮਾਜ ਦੇ ਸਾਡੇ ਬੱਚੇ ਰਹਿ ਚੁੱਕੇ ਆ, ਸਾਡੀ ਕੋਸ਼ਿਸ਼ ਔਰ ਹਮੇਸ਼ਾ ਉੱਦਮ ਦੇ ਰਾਹੀਂ, ਮਾਧਿਅਮ ਤੋਂ ਰਾਹੀਂ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਉਹਨਾਂ ਬੱਚਿਆਂ ਦੀਆਂ ਪੜ੍ਹਾਈਆਂ ਦੁਬਾਰਾ ਤੋਂ ਫਿਰ ਜਾ- ਜਾਗਰੂਕ ਕੀਤੀਆਂ ਜਾਈਏ। ਔਰ ਸਰਕਾਰਾਂ ਨੂੰ ਇਸ ਲਾਮਬੰਦ ਨੂੰ ਤਾੜਨ ਤੱਕ ਕਰਦੇ ਹਾਂ ਕਿ ਜਿਨ੍ਹਾਂ ਨੇ ਐਸਸੀ ਐਸਟੀ ਸਕਾਲਰਸ਼ਿਪਾਂ ਨੂੰ ਰੋਕਿਆ ਹੋਇਆ ਹੈ, ਅਸੀਂ ਉਹਨਾਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜਲਦ ਸਾਡੇ ਬੱਚਿਆਂ ਦੀਆਂ ਜਿਹੜੀਆਂ ਐਸਸੀ ਐਸਟੀ ਐਕਟ ਦੀਆਂ ਸਕਾਲਰਸ਼ਿਪਾਂ ਹਨ, ਉਹ ਜਲਦੀ ਲਾਗੂ ਕਰੇ, ਤਾਂ ਜੋ ਸਾਡੇ ਬੱਚੇ ਜਿਹੜੇ ਪੜ੍ਹਾਈਆਂ ਛੱਡ ਕੇ, ਪੈਸੇ ਦੇ ਪੱਖੋਂ ਪੜ੍ਹਾਈਆਂ ਛੱਡ ਕੇ ਰਹਿ ਜਾਂਦੇ, ਵਾਂਝੇ ਰਹਿ ਜਾਂਦੇ ਆ, ਉਹ ਅੱਗੇ ਆ ਕੇ ਬਰਾਬਰ ਉਸ ਕਤਾਰ 'ਚ ਖੜੇ ਹੋਣ ਜਿਸ ਕਤਾਰ 'ਚ ਬਾਬਾ ਸਾਹਿਬ ਨੇ ਉਹਨਾਂ ਨੂੰ ਪਿੱਛੋਂ ਚੁੱਕ ਕੇ ਅੱਗੇ ਕੀਤਾ। ਸੋ ਇਸੇ ਬੇਨਤੀਆਂ ਨਾਲ ਸਾਰਿਆਂ ਨੂੰ ਤੁਹਾਨੂੰ ਜੈ ਭੀਮ, ਜੈ ਭਾਰਤ।